Babbu Maan ਨੂੰ ਹਮੇਸ਼ਾ ਕਿਉਂ Chamkile ਦੇ ਨਾਮ ਤੇ ਘੇਰਿਆ ਜਾਂਦਾ ਹੈ? ਤੇ ਅਮਰ ਸਿੰਘ Chamkile ਦਾ ਜਦੋਂ ਵੀ ਕਿਤੇ ਉਹ ਲਾਈਵ 'ਚ ਨਾਂ ਲਵੇ ਤਾਂ ਉਹਨੂੰ ਘੇਰਦੇ ਨੇ ਲੋਕ। ਉਹ ਮੈਂ ਦੱਸਦਾ, ਅਮਰ ਸਿੰਘ Chamkile ਤੇ ਇੱਕ ਨਾਵਲ ਜਿਹੜਾ ਕਿਤਾਬ ਲਿਖੀ ਗਈ ਸੀ, ਜਿਹਦਾ ਟਾਈਟਲ ਸੀਗਾ ਸ਼ਹੀਦ, ਤੁਹਾਨੂੰ ਪਤਾ ਹੀ ਆ, ਉਹ ਬਲਰਾਜ ਭਾਜੀ ਨੇ ਲਿਖੀ ਆ, ਹਨਾ। ਅੱਜ ਵੀ ਉਸ ਕਿਤਾਬ ਚੋਂ ਲੋਕ ਲੈ ਕੇ ਵੀਡੀਓਜ਼ ਬਣਾਉਂਦੇ, ਬੜਾ ਕੁਝ ਕਰਦੇ ਆ। ਉਹਦੇ 'ਚ Chamkile ਦੇ ਬਾਰੇ A to Z ਦੱਸਿਆ ਹੋਇਆ ਆ, ਕਿਵੇਂ ਚਮਕੀਲਾ ਬਣਿਆ, ਕਿਵੇਂ ਧਨੀ ਰਾਮ ਤੋਂ ਅਮਰ ਸਿੰਘ ਉਹਨੂੰ ਜਦੋਂ ਉਹਦਾ ਸੀਗਾ ਤੇ ਇਹ Babbu Maan ਕੋਲ ਆਏ ਤੇ Babbu Maan ਨੇ ਉਹ ਕਿਤਾਬ ਫੜ ਕੇ ਫੋਟੋ ਖਿਚਵਾਤੀ ਤੇ ਉਹ ਫੋਟੋ ਜਦੋਂ ਸੋਸ਼ਲ ਮੀਡੀਆ ਤੇ ਆਈ ਤੇ ਕੁਝ ਸਾਡੇ ਜਿਹੜੇ ਦੂਜੇ ਤਰ੍ਹਾਂ ਦੇ ਲੋਕ ਹੈਗੇ ਆ, ਤੁਹਾਨੂੰ ਪਤਾ ਆ, ਉਹਨਾਂ ਨੇ ਜੀ ਇਸ ਗੱਲ ਨੂੰ ਚੱਕ ਲਿਆ, ਕਹਿੰਦੇ ਇਹ ਸ਼ਹੀਦ ਮੰਨਦਾ ਆ Chamkile ਨੂੰ, ਚਮਕੀਲਾ ਲੱਚਰ ਸੀਗਾ, ਚਮਕੀਲਾ ਤਾਂ ਗੰਦ ਗਾਉਂਦਾ ਸੀ, ਉਹਨੇ ਇੱਥੇ ਗੰਦ ਪਾਇਆ ਧੀਆਂ ਭੈਣਾਂ 'ਚ, ਉਹਨੇ pindaa ਦੇ ਵਿੱਚ ਬਹੁਤ ਹੀ ਲੱਚਰਤਾ ਲੈ ਆਂਦੀ ਸੀ ਤੇ ਗੀਤਾਂ ਨੂੰ ਗੀਤ ਨਹੀਂ ਉਹਨੇ ਅੰਗ ਪ੍ਰਦਰਸ਼ਨ ਦਾ ਉਹ ਬਣਾਤਾ ਸੀ, ਐਦਾਂ ਦੀਆਂ ਜਾਣੀ ਕਿ ਗੱਲਾਂ ਕਹਿ ਕੇ ਤੇ ਹਰੇਕ ਥਾਂ Babbu Maan ਨੂੰ, Babbu Maan ਦੀਆਂ ਪੋਸਟਾਂ ਥੱਲੇ ਜਾਣੀ ਕਿ ਭੰਡਣਾ ਸ਼ੁਰੂ ਕਰਤਾ। Chamkile ਦੇ ਨਾਮ ਤੋਂ Babbu Maan ਨੂੰ ਇਹਨਾਂ ਲੋਕਾਂ ਨੇ ਭੰਡਣਾ ਸ਼ੁਰੂ ਕੀਤਾ ਤੇ ਉਹਦਾ ਜਿਹੜਾ ਕੈਰੀਅਰ ਨੂੰ ਵੀ ਇਹਨਾਂ ਨੇ ਲੀਹ ਤੋਂ ਲਾਹਣ ਦੀ ਕੋਸ਼ਿਸ਼ ਕੀਤੀ ਕਿ ਹੁਣ Chamkile ਦੇ ਜਿਵੇਂ Chamkile ਨਾਲ ਅਸੀਂ ਕੀਤੀ ਸੀ, ਇਸ ਤਰ੍ਹਾਂ ਹੀ Babbu Maan ਨਾਲ ਵੀ ਕਰਾਂਗੇ ਕਿ ਇਹ ਤਾਂ ਦੇਖੋ ਜੀ ਇਸ ਬੰਦੇ ਨੂੰ ਸ਼ਹੀਦ ਮੰਨੀ ਜਾਂਦਾ ਆ। ਸਿਰਫ ਇੱਕ ਫੋਟੋ ਹੀ ਉਸ ਕਿਤਾਬ ਨਾਲ ਖਿਚਵਾਣ ਤੇ ਇਹਨਾਂ ਲੋਕਾਂ ਨੇ Babbu Maan ਦਾ ਜੋ ਕੀਤਾ ਕਰਾਇਆ ਕਿਰਦਾਰ ਸਾਰੀ ਢਾਹ ਲਾਈ। ਉਹ ਉਹਦੇ 'ਚ ਇੱਕ ਇਹਨਾਂ ਨੇ ਪ੍ਰੋਪੇਗੈਂਡਾ ਖੇਲਿਆ ਸੀ, ਉਹ ਇੱਕ ਸਾਜ਼ਿਸ਼ ਸੀ, ਉਹ ਇੱਕ ਖੇਡ ਸੀਗਾ, ਗੇਮ ਸੀ Babbu Maan ਦੇ ਨਾਲ ਕਿ Babbu Maan ਜਿਵੇਂ ਉਚਾਈ ਨੂੰ ਛੂਹ ਰਿਹਾ ਸੀ, ਹਨਾ, ਉਹਨਾਂ ਦਿਨਾਂ 'ਚ ਜਿਵੇਂ ਉਚਾਈ ਨੂੰ ਛੂਹ ਰਿਹਾ ਸੀਗਾ ਤੇ ਹੋਰ ਤਾਂ ਇਹਨਾਂ ਕੋਲ ਕੋਈ ਤਰੀਕਾ ਹੈ ਨਹੀਂ ਸੀ Babbu Maan ਨੂੰ ਭੁੰਜੇ ਸਿੱਟਣ ਦਾ, ਤੇ Chamkile ਦੇ ਨਾਂ ਤੇ Babbu Maan ਨੂੰ ਘੇਰਿਆ ਗਿਆ। Chamkile ਦਾ ਨਾਮ ਵਰਤ ਕੇ ਤੇ Babbu Maan ਨੂੰ ਲਪੇਟੇ 'ਚ ਲੈ ਕੇ ਤਾਂ ਇਹਨਾਂ ਲੋਕਾਂ ਨੇ Babbu Maan ਨੂੰ ਸਿੱਟਣ ਦੀ ਥੱਲੇ ਕੋਸ਼ਿਸ਼ ਕੀਤੀ, ਪਰ Babbu Maan ਬਹੁਤ ਸਿਆਣਾ ਨਿਕਲਿਆ, ਸੁਘੜ ਸੀ ਤੇ ਉਹਨੇ ਇਹਨਾਂ ਦੀ ਪਰਵਾਹ ਨਹੀਂ ਕੀਤੀ। ਉਹ ਹੁਣ ਵੀ ਉਹਨੇ ਇੱਕ ਲਾਈਵ ਸ਼ੋਅ 'ਚ ਕਿਹਾ ਸੀ ਵੀ Chamkile ਨੂੰ ਫਿਰ ਤੁਸੀਂ ਕਿਉਂ ਏਦਾਂ ਗਵਾ ਲਿਆ। ਲੋਕ ਇਹੋ ਸੁਣਦੇ ਵੀ ਆ, ਸਾਰਾ ਕੁਝ ਕਰਦੇ ਆ, ਪਰ ਜਦੋਂ Babbu Maan ਵਰਗਾ ਕਿਤੇ ਫੋਟੋ ਖਿਚਾ ਦੇਵੇ ਜਾਂ ਫਿਲਮ ਦਾ ਨਾਂ ਲੈ ਦੇਵੇ ਤਾਂ ਇਹ ਲੋਕ ਜਲ ਜਾਂਦੇ। ਤਾਂ ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ, Babbu Maan Chamkile ਦੀ ਬਹੁਤ ਇੱਜ਼ਤ ਕਰਦਾ, ਬਹੁਤ ਕਦਰ ਕਰਦਾ। ਉਹਨੂੰ ਪਤਾ ਚਮਕੀਲਾ ਕਿੱਡਾ ਵੱਡਾ ਸਿੰਗਰ ਸੀ, ਕਿਵੇਂ ਉਹ ਗਰੀਬੀ ਚੋਂ ਨਿਕਲ ਕੇ ਅੱਗੇ ਆਇਆ ਸੀ। Babbu Maan ਬਹੁਤ ਕਦਰ ਕਰਦਾ ਇਸ ਗੱਲ ਦੀ ਉਹਦੀ, ਉਹਨੂੰ ਪਤਾ ਕਿਵੇਂ Babbu Maan ਸੰਘਰਸ਼ ਚੋਂ ਨਿਕਲ ਕੇ ਅੱਗੇ ਆਇਆ। ਕਲਾਕਾਰੀ ਲਾਈਨ 'ਚ ਬੜਾ ਔਖਾ ਹੈ ਨਾਮ ਬਣਾਉਣਾ ਤੇ Babbu Maan ਨੂੰ ਇਹਨਾਂ ਗੱਲਾਂ ਦਾ ਪਤਾ ਆ ਤੇ Babbu Maan ਇਸੇ ਗੱਲੋਂ Chamkile ਦੀ, ਅਮਰ ਸਿੰਘ Chamkile ਦੀ ਤੇ ਅਮਰਜੋਤ ਦੀ ਬੜੀ ਕਦਰ ਕਰਦਾ ਸੀ। ਤਾਂ ਹੀ ਤਾਂ ਉਹਨਾਂ ਤੇ ਫਿਲਮ ਵੀ ਬਣਾਉਣ ਲੱਗਾ ਸੀਗਾ, ਬੇਸ਼ੱਕ ਨਹੀਂ ਬਣੀ, ਪਰ ਅਮਰ ਸਿੰਘ Chamkile ਦਾ ਹਮੇਸ਼ਾ ਉਹ ਨਾਮ ਵੀ ਲੈਂਦਾ, ਹਰੇਕ ਤੇ ਉਹ ਗੀਤ ਵੀ ਗਾਉਂਦਾ ਆ, ਕਿਉਂਕਿ ਉਹ ਬਹੁਤੀ ਪਰਵਾਹ ਨਹੀਂ ਕਰਦਾ ਹੁੰਦਾ ਲੋਕਾਂ ਦੀ, ਲੋਕ ਜੋ ਮਰਜ਼ੀ ਕਹੀ ਜਾਣ। ਇਹਨਾਂ ਨੇ Chamkile ਦੇ ਨਾਂ ਤੇ Babbu Maan ਨਾਲ ਬਹੁਤ ਖੇਡਾਂ ਖੇਡੀਆਂ, ਪਰ ਉਹ ਡਰਿਆ ਨਹੀਂ, ਝੁਕਿਆ ਨਹੀਂ। ਅੱਜ ਉਹ ਦੇਖ ਲਓ ਕਿੱਥੇ ਪਹੁੰਚਿਆ। ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਰੂਰ ਦੱਸਿਓ। ਧੰਨਵਾਦ।